ਆ ਗਿਆ ਅਮਰੂਦ ਦਾ ਬੂਟਾ, ਇਹ ਹਲੇ ਉੱਡਾ ਕੀ ਆ, ਇਹ ਨਹੀਂ ਵਧਿਆ ਹੈਗਾ। ਤੇ ਆ ਗਿਆ ਅਨਾਰ, ਅੰਬ ਅਮਰੂਦ ਤੇ ਕਿੰਨੂ ਨਾਲੇ ਲਾ ਤੇ ਅਨਾਰ। ਅੱਛਾ, ਇਹ ਅਨਾਰ ਲੱਗ ਗਿਆ ਤੇ ਇਹਨੂੰ ਕਿਸੇ ਟਾਈਮ ਅੰਬ ਦਾ ਬੂਟਾ ਕਹਿੰਦੇ ਸੀ, ਹੁਣ ਪਛਾਣ 'ਚ ਨਹੀਂ ਆ ਰਿਹਾ ਵੀ ਅੰਬ ਦਾ ਬੂਟਾ ਹੈਗਾ ਜਾਂ ਨਹੀਂ। ਤੇ ਆਹ ਕਾਹਦੀ ਵੇਲ ਜੀ ਆ ਮਾਈ?
ਇਹ ਤਾਂ ਨਵੀਂ ਹੁਣ ਹੋਈ ਹੈ, ਪਤਾ ਨਹੀਂ।
ਕਾਹਦੀ ਆ ਇਹ?
ਪਤਾ ਨਹੀਂ ਕਾਹਦੀ ਹੋਈ ਤੋਂ ਪਤਾ ਲੱਗੂ ਹੁਣ ਜਿਹੜਾ ਕੁਛ ਲੱਗੂ, ਮੈਂ ਤਾਂ ਪੱਟੀ ਨਹੀਂ ਲੱਗੀ ਰਹਿਣੀ।
ਪਤਾ ਤਾਂ ਕਰੋ ਵੀ ਕਾਹਦੀ ਵੇਲ ਆ ਇਹ, ਹੋਰ ਜਦੋਂ ਵੱਡੀ ਹੋ ਗਈ ਉਹਨੂੰ ਨੋਟ ਲੱਗਣ ਲੱਗ ਜਾਣ।
ਚੱਪਣ ਚੱਪਣ ਕੱਦੂਆਂ ਦੀ ਹੋਣੀ ਆ, ਹੋਰ ਕਾਹਦੀ ਹੋਣੀ।
ਤੇ ਆਹ ਆ ਗਿਆ ਨਿੰਬੂ ਆਪਣਾ, ਆਹ ਲੱਗੀ ਹੋਈ ਤੇ ਮਿੰਗਣ ਜੀ ਇੱਕ। ਤੇ ਆਹ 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 ਮੰਮੀ ਕੀ ਆ? ਇਹ ਚੀਕੂ, ਇਹ ਉਹ ਚੀਕੂ ਹੈ ਜਿਹੜਾ ਕਹਿੰਦੇ ਨਹੀਂ ਹੁੰਦੇ ਜੁੱਤੀ ਕਰੇ ਮੁਟਿਆਰ ਦੀ ਚੀਕੂ ਚੀਕੂ, ਇਹ ਉਹ ਚੀਕੂ ਆ। ਆਹ ਮਿਰਚਾਂ ਦੇ ਬੂਟੇ ਲੱਗੇ ਨਾ ਲੱਗੇ ਇੱਕ ਬਰਾਬਰ ਨੇ। ਤੇ ਆਹ ਔਲਾ ਆ ਗਿਆ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਕਹਿੰਦੇ ਬਾਅਦ ਚੋਂ ਪਤਾ ਲੱਗਦਾ ਵਾ, ਇਹ ਉਹ ਔਲਾ ਵਾ। ਤੇ ਆਹ ਮਾਈ ਕੀ ਆ? ਔਲੇ ਦਾ ਗਵਾਂਢੀ ਆ ਜਿਹੜਾ। ਅੱਛਾ, ਇਹ ਕਿੰਨੂ ਦਾ ਬੂਟਾ, ਇਹ ਕਿੰਨੂ ਨਹੀਂ ਉਧਰ ਚਾਚੇ ਤਾਏ ਦੇ ਉਹ ਹੈਗੇ ਆ, ਉਹ ਮਾਲਟਾ, ਆਹ ਮਸੰਮੀ ਤੇ ਕਿੰਨੂ ਨੂੰ ਉਹਨਾਂ ਨਾਲ ਹੀ ਲਾਉਣਾ ਸੀਗਾ, ਵੀਰੇ ਵੀਰੇ ਖੜੇ ਰਹਿੰਦੇ ਇਕੱਠੇ।
ਕਿਸੇ ਦੇ ਘਰੋਂ ਉਹਨਾਂ ਦੇ ਬੂਟੇ ਜਿਹੇ ਲਿਆਂਦੇ ਸੀ, ਉਹਨਾਂ ਦੇ ਘਰੋਂ ਆ।
ਚੱਲ ਜੇ ਕਿਸੇ ਦੇ ਘਰੋਂ ਲੈ ਆਉਂਦਾ, ਹੁਣ ਇਹ ਬਦਲ ਥੋੜ੍ਹੀ ਜਾਊਗਾ, ਹੁਣ ਕਿੰਨੂ ਨੂੰ ਕੁਛ ਹੋਰ ਥੋੜ੍ਹੀ ਲੱਗਣ ਲੱਗ ਜੂ, ਹੈਗਾ ਤਾਂ ਕਿੰਨੂ ਹੀ ਆ। ਇਕੱਠੇ ਜਿਹੇ ਲਾਉਣੇ ਸੀ ਮਾਲਟਾ, ਮਾਲਟਾ।
ਉਹ ਤਾਂ ਪਹਿਲਾਂ ਦੇ ਲੱਗੇ ਹੋਏ ਨੇ ਇਹ ਤਾਂ।
ਕੀ ਕੀ ਮੰਮੀ, ਉਹ ਮਾਲਟਾ ਸੀ ਤੇ ਔਰਲਾ ਉਹ ਔਰਲੀ ਮਸੰਮੀ। ਅੱਛਾ, ਉਹਨਾਂ ਦੀ ਮਾਸੀ ਦੀ ਕੁੜੀ ਹੋ ਗਈ ਫਿਰ। ਅੱਛਾ, ਤੇ ਆਹ ਜਾਮਣ ਹੋ ਗਈ ਹੈ ਨਾ, ਜਾਮਣ ਦੇ ਪੱਟੀਆਂ ਪੁੱਟੀਆਂ ਕੀਤੀਆਂ ਹੋਈਆਂ ਨੇ।
ਇਹ ਬੰਨੀ ਆ, ਇਹ ਥੱਲੇ ਨੂੰ ਡਿੱਗਦੀ ਆ।
ਅੱਛਾ।
ਤਾਂ ਬੰਨੀ ਆ।
ਚੱਲ, ਤੇ ਆਹ ਪੱਥਰ ਚੱਟ ਹੋ ਗਿਆ। ਪੱਥਰ ਚੱਟ ਕਾਹਦੇ ਚ ਬੀਜ ਤਾਂ ਇਕੱਲੇ ਪੱਥਰ ਚੱਟ ਵਿੱਚ ਆਇਆ?
ਹਾਂ, ਕੱਲੇ।
ਅੱਛਾ, ਆਹ ਊਈਂ ਵੈਸੇ ਫੁੱਲਾਂ ਜਿਹਾ ਵਾਲਾ ਬੂਟਾ ਹੋ ਗਿਆ। ਤੇ ਆਹ ਆ ਗਈ ਅੰਗੂਰਾਂ ਦੀ ਵੇਲ ਆ ਗਈ। ਅੰਗੂਰਾਂ ਦੇ ਪੱਤਿਆਂ ਦੇ ਵਧੀਆ ਵਧੀਆ ਸੋਹਣੇ ਸੋਹਣੇ ਡਿਜ਼ਾਈਨ ਬਣੇ ਹੋਏ ਆ, ਇਹ ਬਣਾਏ ਹੋਏ ਆ ਕੀੜਿਆਂ ਨੇ।
ਆਹ ਦੇ ਦੋ।
ਤੇ ਸੋਹਣੇ ਸੋਹਣੇ ਡਿਜ਼ਾਈਨ ਬਣਾਏ ਹੋਏ ਆ।
ਆਹ ਦੇ ਬੇਰ ਲੱਗੇ।
ਹੈਂ?
ਬੇਰ ਆਹ ਦੇ ਦੋ।
ਬੇਰ?
ਆਹ ਦੇ ਦੋ ਟਾਹਣੀ ਨੂੰ ਆਹ ਦੇ।
ਅੱਛਾ, ਆਹ ਆ ਗਈ ਆਪਣੀ ਬੇਰੀ ਜੀ।
ਆਹ ਦੋ ਬੇਰ ਲੱਗੇ।
ਇਹਨੂੰ ਮਿਸ ਇੰਡੀਆ ਬੇਰੀ ਕਹਿੰਦੇ ਨੇ, ਪਰ ਕਦੇ ਦੇਖੀ ਨਹੀਂ ਹੈਗੀ ਵੀ ਇਹੋ ਜਿਹੀ ਹੁੰਦੀ ਹੈ ਮਿਸ ਇੰਡੀਆ ਬੇਰੀ। ਕਿੱਥੇ ਬੇਰ ਕਿੱਥੇ ਲੱਗੇ ਹੋਏ ਨੇ?
ਇੱਕ ਆਹ ਬੇਰ ਲੱਗਿਆ, ਇੱਕ ਉਹ ਇਹਦੇ ਦੋ ਬੇਰ ਲੱਗੇ ਟਾਹਣੀ ਨੇ ਇੱਕ।
ਅੱਛਾ, ਉਹ ਲੱਗਿਆ ਹੋਇਆ ਬੇਰ ਹੈ ਨਾ?
ਇਹ ਦੋ ਨੇ।
ਉਹ ਲੱਗਿਆ ਟੁੱਟ ਪੈਣਾ ਲੁਕਿਆ ਆਹ ਲੱਗਿਆ ਹੋਇਆ।
ਦੋ ਲੱਗੇ ਹੋਏ, ਦੋ ਲੱਗੇ ਹੋਏ। ਹੋਰ ਵੀ ਸੀਗੀ, ਮਨਪ੍ਰੀਤ ਨੇ ਦੇਖੀ ਸੀ, ਝੜ ਝੁੜ ਗਿਆ ਹੋਣਾ।
ਤੇ ਆਹ ਲੱਗਿਆ ਹੋਇਆ ਇੱਕ ਬੇਰ।
ਹਾਂ।
ਵੈਸੇ ਬੇਰਾਂ ਦਾ ਮੌਸਮ ਤਾਂ ਹੈ ਨਹੀਂ ਹੈ ਨਾ?
ਨਹੀਂ, ਇਹ ਫਿਰ ਅੱਡ ਅੱਡ ਰੁੱਖ ਦੇ ਲੱਗਦੀਆਂ ਨੇ।
ਅੱਛਾ, ਉਹ ਇਹ ਮਿਸ ਇੰਡੀਆ ਬੇਰੀ ਆ।
ਆਹ ਪੇਠੇ ਦੀ ਵੇਲ।
ਹੈਂ?
ਪੇਠੇ ਦੀ ਵੇਲ।
ਇਹ ਪੇਠੇ ਦੀ ਵੇਲ ਆ ਨਾ, ਇਹ ਲੇਟੀ ਪਈ ਹੈ ਜਿਹੜੀ। ਤੇ ਆਹ ਵਾਲਾ ਬੂਟਾ ਕਾਹਦਾ ਮਾਈ? ਆਹ ਵਾਲਾ?
ਇਹ ਅਮਰੂਦ।
ਆਪਾਂ ਤਾਂ ਨੌਲੇਜ ਨੂਲੇਜ ਹੈ ਨਹੀਂ, ਪਰ ਇਹ ਅਮਰੂਦ ਆ ਹਨਾ? ਇਹ ਅਮਰੂਦ ਹੋ ਗਿਆ। ਤੇ ਆਹ ਢਾਂਗਾ ਜਿਹਾ?
ਇਹ ਬੱਬੂ ਗੋਸਾ।
ਬੱਬੂ ਗੋਸਾ ਹੋ ਗਿਆ। ਤੇ ਆਹ ਹੋਈਆਂ ਮਿਰਚਾਂ, ਇਹ ਉਹਨਾਂ ਨਾਲੋਂ ਵਧੀਆ ਹੋ ਗਈਆਂ ਨਾ, ਉਹ ਪਰਲੀਆਂ ਮਿਰਚਾਂ ਨਾਲੋਂ।
ਸੋਹਣੇ ਬੂਟੇ ਖੜੇ ਨੇ ਦੋਨੋਂ।
ਆਹ ਪਪੀਤੇ ਲੱਗੇ ਹੋਏ ਆਪਣੇ ਜੀ ਦੋ ਪਪੀਤੇ, ਐਤਕੀ ਰੱਜ ਕੇ ਖਾਧੇ ਨੇ, ਬਹੁਤ ਵਧੀਆ ਫਲ ਆਇਆ ਸੀ ਪਪੀਤਿਆਂ ਦਾ। ਤੇ ਉਹ ਕਾਲੇ ਅੰਗੂਰਾਂ ਦੀ ਵੇਲ ਆ। ਤੇ ਮੰਮੀ, ਆਹ ਵੇਲ ਕਾਹਦੀ ਆ?
ਆਹ ਲੌਕੀ ਦੀ ਹੈ, ਆਹ ਲੌਕੀ ਦੀ ਵੇਲ ਆ। ਤੇ ਆਹ ਕਰੇਲੇ ਮੰਮੀ, ਇਹ ਵੀ ਬਾੜ ਕਰੇਲੇ ਆ? ਇਹ ਕਿਹੜੇ ਕਰੇਲੇ ਆ?
ਇਹ ਦੂਜੇ ਵੱਡੇ ਮੋਟੇ ਵੱਡੇ ਕਰੀ।
ਅੱਛਾ, ਉਹ ਜਿਹੜੇ ਧਾਗਿਆਂ ਨਾਲ ਬੰਨ੍ਹ ਕੇ ਖਾਂਦੇ ਹੁੰਦੇ ਆ ਨਾ। ਭਾਈ ਲੈ ਹੁਣ ਲਾ ਗੱਲ, ਕੋਈ ਇੱਜ਼ਤ ਹੀ ਨਹੀਂ ਹੈਗੀ। ਲੈ ਇਹ ਮੰਮੀ ਜਿਹੜੇ ਦੂਜੇ ਆਪਾਂ ਧਾਗੇ ਨਾਲ ਲਪੇਟ ਕੇ ਖਾਂਦੇ ਹੁੰਦੇ ਆ, ਆਹੋ ਉਹ ਹੋ ਗਏ ਹਨਾ।
ਭਰਵੇਂ ਕਰੇਲੇ।
ਤੇ ਆਹ ਬਤਾਊਂ ਬੈਂਗਣੀਆਂ ਹੋ ਗਈਆਂ ਹਨਾ, ਉਹ ਲੰਬੀਆਂ ਲੰਬੀਆਂ ਜਿਹੀਆਂ।
ਹਾਂ, ਇਹ ਬੈਂਗਣੀ ਆਹ ਹਰੀ ਪੀਲੇ ਨੀਲੀ ਬੈਂਗਣੀ ਦੇ ਬੂਟੇ ਆ, ਆਹ ਹਰੇ ਬੂਟੇ ਆ, ਹਰੀ ਬੈਂਗਣੀ ਲੱਗਦੀ ਲੰਮੀ।
ਜਾਮਣੀ ਹੁੰਦੀ ਆ ਜਾਮਣੀ,
ਉਹ ਜਾਮਣੀ ਵੀ ਆ, ਹਰੀ ਵੀ ਆ, ਦੇਖ ਦਿਖਾਵਾਂ ਤੈਨੂੰ, ਹੁਣੇ ਤੋੜੇ ਪਏ ਨੇ।
ਹਰੀ ਤਾਂ ਕੱਚੀ ਤੋੜ ਲਈ ਹੋਣੀ ਆ ਤਾਂ ਕਰਕੇ।
ਨਹੀਂ, ਕੱਚੀ ਨਹੀਂ, ਉਹ ਹੁੰਦੀ ਹੋਈ
ਹੂੰ। ਤੇ ਆਹ ਮਸੰਮੀ ਆ, ਪਤਾ ਨਹੀਂ ਇੰਨੇ ਚੋਂ ਆਹ ਮਸੰਮੀ ਆ, ਪਤਾ ਨਹੀਂ ਉਹ ਮਸੰਮੀ ਆ, ਮਾਲਟਾ ਵਾ, ਪਤਾ ਨਹੀਂ ਆਹ ਮਾਲਟਾ, ਆਹ ਮਸੰਮੀ ਆ ਨਾ।
ਨਹੀਂ, ਆਹ ਮਸੰਮੀ ਆ, ਉਹ ਮਾਲਟਾ।
ਅੱਛਾ, ਇਹ ਸੰਤਰੇ ਕੇ ਪਰਿਵਾਰ ਚੋਂ ਆ ਜੀ, ਇਹ ਇਹਨਾਂ ਦੀ ਮਾਸੀ ਮੂਸੀ ਦੀ ਕੁੜੀ ਹੋਣੀ ਆ ਮਸੰਮੀ ਇਹ।
ਆਹ ਮਸੰਮੀ, ਉਹ ਮਾਲਟਾ। ਤੂੰ ਬਣਾਵੇਂਗਾ ਤਾਂ ਫੇਰ ਬਾਅਦ ਚ ਹੈ ਜਾਣੀ ਹਲੇ।
ਤੇ ਹਾਂ, ਤੇ ਇਹ ਆਹ ਲੱਗੇ ਹੋਏ ਨੇ।
ਆਹ ਬੈਂਗਣੀ ਸੀਗੀ, ਆਹ ਹਰੀ ਇੱਧਰ ਲੰਬੀ ਲੱਗਦੀ ਹੈ ਇਹਨੂੰ ਬੂਟੇ ਨੂੰ।
ਅੱਛਾ ਜੀ, ਅੱਛਾ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆਹ ਦੇਖ।
ਇਹ ਵੀ ਇਹੋ ਜਿਹੀ ਹੋ ਜਾਣੀ ਆ, ਆਹ ਜਿਹੜੀ ਲੰਬੀ ਜਿਹੀ ਆ।
ਨਹੀਂ, ਇਹ ਹਰੀ ਹੀ ਰਹਿਣੀ ਆ, ਇਹੋ ਜਿਹੀ ਰਹਿਣੀ ਆ।
ਹਾਂ, ਇਹ ਹਰੀ ਹੋ ਰਹਿਣੀ ਆ। ਅੱਛਾ, ਤੇ ਇਹ ਹੋ ਗਿਆ, ਤੇ ਆਹ ਮਸੰਮੀ ਹੋ ਗਈ ਹੈ ਨਾ, ਤੇ ਉਹ ਬਾੜ ਕਰੇਲੇ ਹੋ ਗਏ, ਆਹ ਹੋ ਗਏ ਬਾੜ ਕਰੇਲੇ।
ਹਾਂ,
ਤੇ ਮੰਮੀ ਆਹ ਵੀ ਦੱਸ ਦੇ ਮੈਨੂੰ, ਆਹ ਬੂਟਾ ਕਾਹਦਾ ਵਾ?
ਸੇਬ ਦਾ।
ਇਹ ਸੇਬ ਦਾ, ਐਪਲ ਦਾ, ਇਹ ਐਪਲ ਦਾ ਬੂਟਾ। ਆਹ ਮਿਰਚਾਂ ਦੇ ਬੂਟੇ ਵੈਸੇ ਹੀ ਲੱਗੇ ਹੋਏ ਨੇ। ਤੇ ਆਹ ਆ ਗਿਆ ਆਪਣਾ ਜੀ ਸ਼ਾਹੀ ਫਲ, ਰਾਜੇ ਮਹਾਰਾਜਾ ਨੇ ਖਾਣ ਵਾਲਾ, ਜਿਹਨੂੰ ਸੀਤਾ ਫਲ ਕਹਿ ਦਿੰਦੇ ਆਪਾਂ, ਇਹ ਉਹ ਆ। ਤੇ ਅੱਧੇ ਕੁ ਬੂਟੇ ਹੁਣ ਤੁਹਾਨੂੰ ਫੇਰ ਦਿਖਾ ਦਾਂਗੇ, ਇੰਨੇ ਕੁ ਦਿਖਾਤੇ ਆ ਮੈਂ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।